ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਣ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੁਝੈ, ਤਾਂ ਕੀ ਨਿਰਮਲ ਰੀਤ। ਕੋਈ ਜਾਣੈ ਕਵਣ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੁਝੈ, ਤਾਂ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈਏ। ਪੁਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾਂ ਹਾਂ ਕਰਤ ਬਿਹਾਨੀ ਅਵਧ ਹੈ, ਤਾਂ ਮੈਂ ਸੰਤੋਖ ਨਾ ਪਾਇਆ। ਹਸਤ ਰਥ ਅਸਵ ਪਵਨ, ਤੇਜ ਧਣੀ ਭੂਮਣ ਚਤੁਰੰਗਾ। ਸੰਗ ਨਾ ਚਲਿਓ ਇਨ ਮੈਂ ਕਛੁਐ, ਊਠ ਸਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ।
ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਇਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਕਲਯੁਗ ਜੀਵਾਂ ਨੂੰ ਸਮਝਾਣਾ ਕਰਦੇ ਹਾਂ ਕਿ ਸੰਸਾਰ ਦੇ ਵਿੱਚ ਪਰਮੇਸ਼ਰ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਸਾਡਾ ਸੱਚਾ ਸਾਥੀ ਨਹੀਂ। ਕੋਈ ਜਾਣੈ ਕਵਣ ਈਹਾ ਜਗ ਮੀਤ। ਕੋਈ ਜਾਣਦਾ ਹੈ ਕਿ ਸੰਸਾਰ ਦੇ ਵਿੱਚ ਕਿਹੜਾ ਸਾਡਾ ਮਿੱਤਰ ਹੈ, ਕਿਹੜਾ ਸੱਚਾ ਸਾਥੀ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ। ਜਿਹਦੇ ਉੱਤੇ ਪਰਮਾਤਮਾ ਕਿਰਪਾ ਕਰ ਦੇਵੇ, ਉਹਨੂੰ ਹੀ ਇਸ ਗੱਲ ਦੀ ਸਮਝ ਆਉਂਦੀ ਹੈ। ਫਿਰ ਉਹਦੀ ਕਰਨੀ, ਉਹਦਾ ਕਰਮ ਨਿਰਮਲ ਹੋ ਜਾਂਦਾ ਹੈ। ਤਾਂ ਕਿ ਨਿਰਮਲ ਰੀਤ। ਰਹਾਉ। ਰਹਾਉ ਵਾਲੀ ਪੰਕਤੀ ਦੇ ਵਿੱਚ ਸਤਿਗੁਰਾਂ ਨੇ ਇਹ ਸਵਾਲ ਪੁੱਛਿਆ। ਅੱਗੇ ਦੱਸਦੇ ਹਨ, ਸਵਾਲ ਦਾ ਜਵਾਬ ਦੇ ਰਹੇ ਹਨ ਕਿ ਕਿਹੜਾ ਮਿੱਤਰ ਹੈ ਤੇ ਅਸੀਂ ਕਿਹਨੂੰ ਕਿਹਨੂੰ ਮਿੱਤਰ ਬਣਾ ਕੇ ਬੈਠੇ ਹਾਂ। ਪਹਿਲਾਂ ਕੀਤੀ ਮਾਤਾ ਪਿਤਾ ਦੀ ਗੱਲ, ਫਿਰ ਇਸਤਰੀ ਦੀ, ਫਿਰ ਬੱਚਿਆਂ ਦੀ, ਫਿਰ ਬੰਧਪ ਰਿਸ਼ਤੇਦਾਰ, ਫਿਰ ਮਿੱਤਰ, ਫਿਰ ਭਾਈ ਭੈਣ ਭਰਾ। ਇਹਨਾਂ ਬਾਰੇ ਸਤਿਗੁਰ ਕਹਿੰਦੇ ਨੇ ਇਹ ਤੇ ਪੁਰਬੇ ਪੂਰਬਲੇ ਸੰਜੋਗਾਂ ਦੇ ਸਾਡਾ ਇਹਨਾਂ ਨਾਲ ਲੈਣ ਦੇਣ ਹੈ, ਇਸ ਕਰਕੇ ਫਿਰ ਦੁਬਾਰਾ ਅਸੀਂ ਇਕੱਠੇ ਹੋ ਗਏ ਹਾਂ। ਇੱਕ ਦੂਜੇ ਨਾਲ ਸਾਡਾ ਲੇਖਾ ਜੋਖਾ ਰਹਿ ਗਿਆ ਹੈ, ਇੱਕ ਦੂਜੇ ਦਾ ਲੈਣਾ ਦੇਣਾ, ਇਸ ਕਰਕੇ ਫਿਰ ਪੁਰਬ ਜਨਮਾਂ ਦੇ ਇਕੱਠੇ ਹੋ ਗਏ ਹਾਂ, ਲੇਕਿਨ ਕੋਈ ਵੀ ਸੱਚਾ ਸਾਥੀ ਨਹੀਂ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ, ਬੰਤਾ ਕਹਿੰਦੇ ਘਰ ਵਾਲੀ ਇਸਤਰੀ, ਸੁਤ ਬੱਚੇ, ਬੰਧਪ ਰਿਸ਼ਤੇਦਾਰ, ਇਸ਼ਟ ਮੀਤ ਅਰ ਭਾਈ, ਭੈਣ ਭਰਾ, ਮਿੱਤਰ ਜਨ, ਇਹ ਜਿਹੜੇ ਸਾਰੇ ਨਾਤੇ ਹਨ ਇੱਕ ਦੂਜੇ ਦੇ ਲੈਣ ਦੇਣ ਕਰਕੇ ਹੀ ਜੁੜੇ ਹਨ। ਪੁਰਬ ਜਨਮ ਕੇ ਮਿਲੇ ਸੰਜੋਗੀ, ਪੁਰਬ ਜਨਮਾਂ ਦੇ ਸੰਜੋਗ ਕਰਕੇ ਇਹ ਮੇਲਾ ਹੋਇਆ ਹੈ, ਇਹ ਮੇਲ ਮਿਲਾਪ ਹੋਇਆ ਹੈ, ਲੇਕਿਨ ਆਖਰ ਦੇ ਵਿੱਚ ਇਹਨਾਂ ਨੇ ਕਿਸੇ ਨੇ ਵੀ ਸਾਥ ਨਹੀਂ ਦੇਣਾ। ਪੁਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ।
ਦੂਸਰਾ ਉਦਾਹਰਣ ਸਤਿਗੁਰੂ ਧਨ ਦੌਲਤ ਦਾ ਦੇ ਰਹੇ ਹਨ। ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਮਨ ਨੂੰ ਮੋਹਣ ਵਾਲੀ, ਮਨ ਨੂੰ ਮਨੋਰੰਜਨ ਕਰ ਰਹੀ ਜਿਹੜੀ ਮਾਇਆ ਹੈ, ਉਹ ਭਾਵੇਂ ਸੋਨਾ, ਹੀਰਾ, ਚਾਂਦੀ, ਜਿੰਨਾ ਕੁਛ ਮਰਜ਼ੀ ਇਕੱਠਾ ਕਰ ਲਈਏ, ਸਾਰੀ ਜ਼ਿੰਦਗੀ ਇਹਨਾਂ ਤੇ ਮੱਲਾਂ ਮਾਰਦਾ ਮਾਰਦਾ ਇਨਸਾਨ ਆਪਣੇ ਕੀਮਤੀ ਸਵਾਸਾਂ ਦੀ ਪੂੰਜੀ ਖਤਮ ਕਰ ਲੈਂਦਾ ਹੈ। ਹਾਂ ਹਾਂ ਕਰਤ ਵਿਹਾਏ ਬਿਹਾਨੀ ਅਵਧੇ। ਹਾਂ ਹਾਂ ਕਹਿੰਦੇ ਮੇਰੀ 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 ਕਰਦਿਆਂ ਸਾਰੀ ਉਮਰ ਗਵਾ ਲਈ, ਅਵਧੈ ਉਮਰ। ਤਾਂ ਮੈਂ ਸੰਤੋਖ ਨਾ ਪਾਇਆ, ਤਾਂ ਵੀ ਇਹਦੇ ਵਿੱਚੋਂ ਸੰਤੋਖ ਨਹੀਂ ਮਿਲਿਆ, ਕੋਈ ਵੀ ਅੱਜ ਤੱਕ ਰੱਜ ਨਹੀਂ ਸਕਿਆ ਇਹਦੇ ਵਿੱਚ। ਜਿੰਨੀ ਮਰਜ਼ੀ ਧਨ ਦੌਲਤ ਜ਼ਮੀਨ ਜਾਇਦਾਦ ਹੀਰੇ ਮੋਤੀ ਜਵਾਹਰਾਤ ਸੋਨੇ ਇਕੱਠੇ ਕਰ ਲਏ, ਲੇਕਿਨ ਅੱਜ ਤੱਕ ਕੋਈ ਇਹਦੇ ਨਾਲ ਰੱਜਿਆ ਨਹੀਂ। ਸਤਿਗੁਰ ਕਹਿੰਦੇ ਹਨ, ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ, ਹਾਂ ਹਾਂ ਕਰਤ ਬਿਹਾਨੀ ਅਵਧੈ ਤਾਂ ਮੈਂ ਸੰਤੋਖ ਨਾ ਪਾਇਆ। ਤੀਸਰਾ ਉਦਾਹਰਣ ਸਤਿਗੁਰੂ ਦੇ ਰਹੇ ਹਨ ਅਗਲੀ ਪੰਕਤੀ ਦੇ ਵਿੱਚ, ਜਿਹੜੇ ਸਾਡੇ ਸਾਧਨ ਹਨ, ਕਿਉਂਕਿ ਪਹਿਲਾਂ ਇਹ ਗੱਡੀਆਂ ਮੋਟਰਾਂ ਇਹ ਵਹੀਕਲ ਨਹੀਂ ਸਨ, ਪਹਿਲਾਂ ਹਾਥੀ ਘੋੜੇ ਰੱਥ ਇਸ ਤਰ੍ਹਾਂ ਦੇ ਹੁੰਦੇ ਸਨ। ਸਤਿਗੁਰ ਕਹਿੰਦੇ ਨੇ ਭਾਵੇਂ ਤੇਰੇ ਕੋਲ ਇੰਨੀ ਜ਼ਮੀਨ ਜਾਇਦਾਦ ਧਨ ਦੌਲਤ ਹੀਰਾ ਮੋਤੀ ਸੋਨਾ ਇਕੱਠਾ ਹੋਵੇ, ਉਸ ਤੋਂ ਬਾਅਦ ਤੇਰੇ ਕੋਲ ਚਾਰ ਤਰ੍ਹਾਂ ਦੀਆਂ ਫੌਜਾਂ ਹੋਣ, ਹਸਤ ਹਸਤ ਰਥ ਹਸਬ ਤਮ ਪਵਨ ਤੇਜ ਧਨੀ ਭੂਮਣ ਚਤਰੰਗਾ। ਹਸਤ ਹਾਥੀ, ਰਥ ਹਾਥੀਆਂ ਤੇ ਚੱਲਣ ਵਾਲੀ ਫੌਜ ਹੋਵੇ, ਰਥਾਂ ਵਾਲੀ ਫੌਜ ਹੋਵੇ, ਹਸਬ ਘੋੜਿਆਂ ਤੇ ਤੁਰਨ ਵਾਲੀ ਫੌਜ ਹੋਵੇ, ਉਸ ਤੋਂ ਬਾਅਦ ਭੂਮੀ ਪੈਦਲ ਚੱਲਣ ਵਾਲੀ ਫੌਜ ਹੋਵੇ, ਚਾਰ ਤਰ੍ਹਾਂ ਦੀ ਤੇਰੇ ਕੋਲ ਫੌਜ ਹੋਵੇ, ਤੇਰਾ ਇਹਨਾਂ ਸਾਰਿਆਂ ਤੇ ਹੁਕਮ ਚੱਲਦਾ ਹੋਵੇ। ਹਸਤ ਰਥ ਹਸਬ ਪਵਨ ਤੇਜ ਧਨੀ ਭੂਮਣ ਚਤਰੰਗਾ, ਚਾਰ ਤਰ੍ਹਾਂ ਦੀ ਫੌਜ। ਸੰਗ ਨਾ ਚੱਲਿਓ ਇਨਮੈ ਕਛੁਏ, ਫਿਰ ਵੀ ਇਹਨਾਂ ਦੇ ਵਿੱਚੋਂ ਵੀ ਤੇਰਾ ਕੋਈ ਸਾਥੀ ਨਹੀਂ, ਇਹਨਾਂ ਦੇ ਵਿੱਚੋਂ ਵੀ ਤੇਰਾ ਸਾਥ ਕਿਸੇ ਨੇ ਦੇਣਾ। ਆਖਰਲੇ ਵੇਲੇ ਤੈਨੂੰ ਇਕੱਲੇ ਨੂੰ ਜਾਣਾ ਪਏਗਾ, ਇਕੱਲੇ ਨੂੰ ਜਾ ਕੇ ਹੀ ਆਪਣੇ ਕੀਤੇ ਕਰਮਾਂ ਦਾ ਹਿਸਾਬ ਦੇਣਾ ਪਏਗਾ। ਸੰਗ ਨਾ ਚੱਲਿਓ ਇਨਮੈ ਕਛੁਏ ਊਠ ਸਦਾਇਓ ਨਾਂਗਾ। ਸੰਸਾਰ ਤੇ ਖਾਲੀ ਹੱਥ ਆਇਆ ਸੀ, ਤਨ ਤੋਂ ਨੰਗਾ ਤੇ ਨੰਗਾ ਹੀ ਆਖਰ ਜਾਏਗਾ, ਜਿੰਨੀਆਂ ਮਰਜ਼ੀ ਮੱਲਾਂ ਮਾਰ ਲੈ।
ਸੰਗ ਨਾ ਚਲਵੇ ਇਨਮੈ ਕਛਵੇ ਊਠ ਸਦਾਇਓ ਨਾਂਗਾ, ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ ਤਾਂ ਕੈ ਹਰ ਹਰ ਗਾਈਐ। ਹਰੀ ਅਕਾਲ ਪੁਰਖ ਪਰਮਾਤਮਾ ਦੇ ਪਿਆਰੇ ਜਿਹੜੇ ਸੰਤ ਲੋਕ ਪਿਆਰੇ ਮਿੱਤਰ ਹਨ, ਉਹਨਾਂ ਦਾ ਸੰਗ ਕਰੀਏ, ਉਹਨਾਂ ਦੇ ਨਾਲ ਬੈਠ ਕੇ ਹਰੀ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਈਏ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ ਤਾਂ ਕੈ ਹਰ ਹਰ ਗਾਈਐ। ਤੇ ਜਦੋਂ ਐਸੇ ਕਰਮ ਕਰਾਂਗੇ, ਫਿਰ ਸਤਿਗੁਰੂ ਲਾਸਟ ਵਾਲੀ ਪੰਕਤੀ 'ਚ ਕਹਿੰਦੇ ਨਾਨਕ ਈਹਾ ਸੁਖ, ਫਿਰ ਇੱਥੇ ਸੁਖ ਮਿਲਣਗੇ, ਆਗੇ ਮੁਖ ਉਜਲ, ਤੇ ਦਰਗਾਹ ਦੇ ਵਿੱਚ ਵੀ ਮੁਖ ਉਜਲਾ ਹੋਏਗਾ। ਦਰਗਾਹ ਦੇ ਵਿੱਚ ਵੀ ਫਿਰ ਮਾਰ ਨਹੀਂ ਪੈਗੀ। ਜਮ ਲੇਖੇ ਜੋਖਾ ਧਰਮਰਾਜ ਲੇਖਾ ਵੀ ਨਹੀਂ ਮੰਗੇਗਾ, ਕਿਉਂਕਿ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਜਿਨ੍ਹਾਂ ਦਾ ਪਿਆਰਿਆਂ ਦਾ ਲੇਖਾ ਗੁਰੂ ਨਾਨਕ ਨੇ ਲੈ ਲਿਆ, ਉਹਨਾਂ ਦੀ ਅੱਗੇ ਦਰਗਾਹ ਦੇ ਵਿੱਚ ਬਾਤ ਨਹੀਂ ਪੁੱਛਦਾ ਕੋਈ ਵੀ। ਇਹ ਨਹੀਂ ਕਹਿੰਦਾ ਕਿ ਲੇਖਾ ਜੋਖਾ ਕਰਾਓ, ਤੂੰ ਆਹ ਕਰਮ ਕੀਤੇ ਹਨ, ਆਹ ਕਰਮ ਕੀਤੇ ਹਨ। ਅੱਗੇ ਤੇ ਫਿਰ ਮਾਨ ਮਿਲਦਾ, ਆਓ ਬੈਠ ਆਦਰ ਸਭ ਥਾਈ ਊਨ ਨਾ ਕਤਹੂੰ ਬਾਤਾ। ਊਣ ਕਹਿੰਦੇ ਦੂਜੀ ਦੂਜੀ ਗੱਲ ਪੁੱਛੀ ਹੀ ਨਹੀਂ ਜਾਂਦੀ ਲੇਖੇ ਜੋਖੇ ਵਾਲੀ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਅੱਗੇ ਵੀ ਦਰਗਾਹ ਦੇ ਵਿੱਚ ਵੀ ਜਾ ਕੇ ਮੁਖ ਉਜਲ ਹੋਏਗਾ। ਪਰ ਕਰਨਾ ਕੀ ਹੈ? ਸੰਗ ਸੰਤਨ ਕੇ ਪਾਈਏ। ਸਤਸੰਗੀ ਲੋਕ ਲੋਕਾਂ ਦਾ ਸੰਗ ਕਰਨਾ ਪਏਗਾ, ਸਤਸੰਗੀ ਬਣਨਾ ਪਏਗਾ। ਨਾਮ ਜਪਣ ਵਾਲਿਆਂ ਦਾ ਸੰਗ ਕਰਕੇ ਨਾਮ ਨੂੰ ਸੁਣੀਏ, ਨਾਮ ਨੂੰ ਗਾਈਏ, ਪਰਮੇਸ਼ਰ ਦੇ ਗੁਣਾਂ ਨੂੰ, ਪਰਮਾਤਮਾ ਦੇ ਨਾਮ ਨੂੰ ਧਿਆਈਏ, ਤਾਂ ਸਤਿਗੁਰ ਕਹਿੰਦੇ ਨੇ ਇੱਥੇ ਵੀ ਸੁੱਖ ਤੇ ਅੱਗੇ ਵੀ ਮੁਖ ਉਜਲਾ ਹੋਏਗਾ। ਵਰਨਾ ਸਾਰੇ ਸੰਸਾਰ ਦੇ ਵਿੱਚ ਜਿੰਨਾ ਮਰਜ਼ੀ ਮੱਲਾ ਮਾਰ ਲਈਏ, ਜਿੰਨੇ ਮਰਜ਼ੀ ਨਾਤੇ ਬਣਾ ਲਈਏ, ਕਿਸੇ ਨੇ ਨਹੀਂ ਸਾਥ ਦੇਣਾ। ਸਾਥ ਦੇਗਾ ਤੇ ਇੱਕੋ ਇੱਕ ਅਕਾਲ ਪੁਰਖ ਪਰਮਾਤਮਾ, ਜਿਹਦਾ ਨਾਮ ਲਵਾਂਗੇ ਅੱਗੇ ਵੀ ਲੋਕ ਅਤੇ ਪਰਲੋਕ ਦੇ ਵਿੱਚ ਸਾਥੀ ਬਣੇਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ ਤਾਂ ਕੈ ਹਰ ਹਰ ਗਾਈਐ, ਨਾਨਕ ਈਹਾ ਸੁਖ ਆਗੇ ਮੁਖ ਉਜਲ ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।